ਪ੍ਰੇਮ ਨਗਰ ਦੀ ਆ, ਮੇਰੀ ਭਤੀ ਮੇਰੀ ਭਤੀਜੀ ਹੈ। ਇਹਨੇ ਸਾਨੂੰ ਬਹੁਤ ਠੱਗਿਆ। ਮੇਰੀ ਮਾਂ ਨੂੰ ਇਹਨੇ ਉਹ ਮਤਲਬ ਕਿ ਪੈਸੇ ਦੇ ਵਿੱਚ ਠੱਗ ਵੱਜ ਕੇ ਬਸ ਕਰ ਕਰਕੇ ਇਹਨੇ ਸਾਡੇ ਬੱਚੇ ਨੂੰ ਏਦਾਂ ਮਾਰ ਛੱਡਿਆ ਵਾ। ਮਾਮੂਲੀ ਜਿਹਾ ਇੱਕ ਬੁਖਾਰ ਸੀਗਾ, ਕੁਛ ਨਹੀਂ ਮੈਂ ਸਾਡੇ ਬੱਚੇ ਨੂੰ। ਕਹਿੰਦਾ ਇਹਨੂੰ ਕਿਹਾ ਸੀ ਇਹਨੂੰ ਛੁੱਟੀ ਦੇ ਦੇ, ਕਹਿੰਦਾ ਨਹੀਂ, ਮੈਨੂੰ ਚੰਗਾ ਕਰਕੇ ਭੇਜਾਂਗਾ, ਮੈਂ ਤੁਹਾਨੂੰ ਫ੍ਰੀ ਇਲਾਜ ਕਰਦਾ ਤੁਹਾਡਾ, ਮੈਂ ਪੈਸੇ ਵੀ ਘੱਟ ਕਰਦਾ ਤੁਹਾਡੇ ਨਾਲ, ਮੈਂ ਕੋਈ ਗੱਲ ਨਹੀਂ, ਤੁਹਾਡਾ ਬੱਚਾ ਮੈਂ ਬਿਲਕੁਲ ਚੰਗਾ ਕਰਕੇ ਭੇਜਾਂਗਾ। ਇਹਨੇ ਮੇਰੀ ਮਾਂ ਨੂੰ ਧੋਖੇਧੜੀ ਵਿੱਚ ਫਸਾ ਫਸਾ ਕੇ ਮੇਰੀ ਮਾਂ ਕੋਲ ਪੈਸੇ ਠੱਗਦਾ ਗਿਆ। ਪੰਦਰਾਂ ਪੰਦਰਾਂ ਸੌ ਰੁਪਏ ਦਾ ਟੀਕਾ, ਕਿਹੜਾ ਪੰਦਰਾਂ ਸੌ ਰੁਪਏ ਦਾ ਖਾਂਸੀ ਦਾ ਟੀਕਾ ਤੁਸੀਂ ਦੱਸੋ? ਕਦੀ ਕਹਿੰਦਾ ਉਹਦਾ ਯੂਰੀਆ ਵੱਧ ਗਿਆ, ਕਦੀ ਕਹਿੰਦਾ ਉਹਨੂੰ ਟਾਈ- ਬੁਖਾਰ ਹੋ ਗਿਆ ਵਾ, ਕਦੀ ਕਹਿੰਦਾ ਨਮੂਨੀਆ, ਕਦੀ ਉਹਦਾ ਬਲੱਡ ਘਟ ਗਿਆ, ਕਦੀ ਉਹਦਾ ਸੈੱਲ ਘਟ ਗਏ। ਕੁਛ ਨਾ ਕੁਛ ਕਰਕੇ ਨੇ ਸਾਡਾ ਬੱਚਾ ਆਪ ਮਾਰਿਆ ਵਾ। ਮਾਰ ਕੇ ਨੇ ਬਾਅਦ 'ਚ ਆਪਣੇ ਕੋਈ ਰਿਸ਼ਤੇਦਾਰ ਦਾ ਹਸਪੀਟਲ ਸੀ ਜਿੱਥੇ ਇਹਨੇ ਰੈਫਰ ਕਰਤਾ ਉਹਨੂੰ, ਉੱਥੇ ਵੀ ਇਹਨੇ ਪੈਸਾ ਖਾਦਾ। ਚਾਰ ਹਜ਼ਾਰ ਰੁਪਏ ਨੇ ਸਵੇਰੇ ਸਾਡੇ ਕੋਲ ਲਿਆ ਵਾ। ਆਪਣੀ ਐਂਬੂਲੈਂਸ ਭੇਜੀ ਹੈ, ਜੇ ਤੂੰ ਭੇਜੀ ਐਂਬੂਲੈਂਸ ਤੂੰ ਆਪਣੇ ਪੱਲਿਓਂ ਭੇਜ, ਤੂੰ ਸਾਡੇ ਕੋਲ ਕਿਉਂ ਪੈਸੇ ਲਏ ਨੇ? ਇਹ ਬਸ ਇਹੋ ਹੀ ਇਹੋ ਹੀ ਆ ਵੀ ਜਿਹੜੇ ਲੋਕਾਂ ਨਾਲ ਧੋਖੇ ਕਰਦਾ ਨਾ, ਲੋਕਾਂ ਦੇ ਬੱਚੇ ਅੰਦਰ ਦਾਖਲ ਕਰਕੇ ਬਾਅਦ ਵਿੱਚ ਲੋਕਾਂ ਕੋਲ ਪੈਸੇ ਠੱਗ ਕੇ ਤੇ ਬਾਅਦ ਚ ਰੈਫਰ ਕਰ ਦਿੰਦਾ ਵਾ। ਇਹ ਇਹਦਾ ਧੰਦਾ ਬੰਦ ਕੀਤਾ ਜਾਵੇ। ਇਹ ਇੱਕ ਹਿਸਾਬ ਦਾ ਧੰਦਾ ਹੀ ਕਰਦਾ ਪਿਆ, ਕੋਈ ਡਾਕਟਰ ਨਹੀਂ ਹੈਗਾ ਇਹ, ਇਹ ਜਲਾਲ ਹੈਗਾ ਵਾ ਬੱਚਿਆਂ ਦਾ, ਮਾਰ ਮਾਰ ਕੇ ਲੋਕਾਂ ਨੂੰ ਅੰਦਰ ਬੰਨ ਕੇ ਲੋਕਾਂ ਦੇ ਬੱਚਿਆਂ ਮਾਰ ਛੱਡਦਾ ਇਹ।
ਹੁਣ ਤੁਸੀਂ ਬਾਹਰ ਬੈਠੇ ਜੀ?
ਮੈਂ ਹਾਂਜੀ, ਇਹ ਚੇਤਨ ਨੰਦਾ।
ਡਾਕਟਰ ਕਿਹੜਾ ਜੀ? ਹੁਣ ਤੁਸੀਂ ਬਾਹਰ ਬੈਠੇ ਜੀ?
ਹਾਂਜੀ, ਮੈਂ ਬਾਹਰ ਬੈਠੀ ਆ। ਹੁਣ ਅੰਦਰ ਇਹਨੇ ਤ- ਕੁੰਡੀਆਂ ਮਾਰ ਮਰਵਾਉਂਦਾ ਪਿਆ। ਅਸੀਂ ਅੰਦਰ ਲੱਭ ਕੇ ਗਏ ਆ, ਪਹਿਲੇ ਵੀ ਆਏ ਸੀ ਉਹ, ਕੋਈ ਕਿਸੇ ਨੇ ਨਹੀਂ ਸਾਨੂੰ ਮਿਲਣ ਦਿੱਤਾ। ਕਹਿੰਦੇ ਹੈ ਨਹੀਂ, ਡਾਕਟਰ ਰਾਉਂਡ ਤੇ ਗਿਆ ਆ, ਕਿਤੇ ਨਹੀਂ ਰਾਉਂਡ ਡਾਕਟਰ। ਜਦੋਂ ਇਹਨਾਂ ਦਾ ਹੰਗਾਮਾ ਕੋਈ, ਮੈਂ ਤਾਂ ਕਹਿੰਦੀ ਇਹ ਤਾਂ ਸਰ ਨਾਸ ਹੀ ਹੋ ਜਾਂਦੀ। ਦੋ ਨੇ ਨਾ, ਦੋਨੇ ਮਰਨ ਦੀਆਂ ਅੱਗੇ ਆਣ ਕੇ। ਇਹਨੂੰ ਪਤਾ ਲੱਗੇ ਲੋਕਾਂ ਦੀ ਧੀਆਂ ਭੈਣ ਕਿੱਦਾਂ ਮਾਰਦੇ ਨੇ, ਕਿੱਦਾਂ ਲੋਕਾਂ ਦੇ ਜਵਾਕ ਮਾਰਦੇ ਨੇ। ਅਸੀਂ ਤਾਂ ਐਡੀ ਮੁਸ਼ਕਲਾਂ ਨਾਲ ਸੁੱਖਣਾ ਸੁੱਖ ਸੁੱਖ ਕੇ ਬੱਚਾ ਲਿਆ ਵਾ। ਅਸੀਂ ਕਿਹੜੇ ਕੋਈ ਚੰਗੇ ਹੈਗੇ ਆ? ਭਾਂਡੇ ਮਾਂਜ ਮਾਂਜ ਕੇ ਗੁਜ਼ਾਰਾ ਕਰਨ ਦੇ ਅਸੀਂ। ਸਿਲੰਡਰ ਵੇਚ ਛੜੇ, ਘਰ ਦੇ ਹਰ ਇੱਕ ਚੀਜ਼ ਵੇਚ ਛੜੀ ਆ। ਲੋਕਾਂ ਦੇ ਧਰ ਧਰ ਕਰਜ਼ਾਈ, ਸਾਡਾ ਬੱਚਾ ਤਾਂ ਠੀਕ ਕਰ ਦਿੰਦਾ। ਪੱਲਿਓਂ ਨਹੀਂ ਜੇ ਤੂੰ ਕੁਛ ਦੇ ਸਕਦਾ ਸਾਨੂੰ ਤੇ ਅਸੀਂ ਤੇਰੇ ਕੋਲ ਕੀ ਮੰਗਿਆ ਸੀ? ਇੱਕ ਬੱਚਾ ਹੀ ਠੀਕ ਕਰਨਾ ਸਹੀ, ਤੂੰ ਸਾਨੂੰ ਟਾਈਮ ਸਿਰ ਜਵਾਬ ਤੇ ਦੇ ਦਿੰਦਾ। ਅਸੀਂ ਇਹਨੂੰ ਕਿਹਾ ਸੀ, ਇਹਦੀ ਡਾਕਟਰ ਜਿਹੜੀ ਅੰਦਰ ਬੈਠੀ ਦੀਆਂ ਨੇ, ਅਸੀਂ ਉਹਨਾਂ ਨੂੰ ਵੀ ਕਿਹਾ ਕਿ ਸਾਨੂੰ ਜਵਾਬ ਦੇ ਦਿਓ। ਕਹਿੰਦੀ ਤੁਹਾਨੂੰ ਵਿਸ਼ਵਾਸ ਨਹੀਂ ਹੈਗਾ ਰੱਬ ਰੱਬ ਹੈ, ਡਾਕਟਰ ਨਹੀਂ ਹੈਗਾ, ਰੱਬ ਹੈ ਇਹ। ਇਹ ਰੱਬ ਆ, ਇਹੋ ਜਿਹਾ ਰੱਬ, ਇਹੋ ਜਿਹਾ ਰੱਬ ਕਿਤੇ ਵੀ ਨਾ ਹੋਵੇ। ਕਹਿੰਦੀ ਇਹ ਰੱਬ ਹੈ ਤੇ ਵਿਸ਼ਵਾਸ ਰੱਖੋ ਬਸ, ਤੁਹਾਡਾ ਬੱਚਾ ਚੰਗਾ ਹੋ ਜਾਏਗਾ। ਕੁਛ ਨਹੀਂ ਕੀਤਾ ਇਹਨੇ। ਇਹ ਲੋਕਾਂ ਦੇ ਬੱਚੇ ਏਦਾਂ ਹੀ ਮਾਰਦਾ ਵਾ, ਲੋਕਾਂ ਕੋਲ ਪੈਸੇ ਠੱਗਦਾ ਬਸ, ਹੋਰ ਕੁਛ ਨਹੀਂ। ਇਹਦਾ ਧੰਦਾ ਬੰਦ ਕੀਤਾ ਜਾਵੇ ਆ ਜਿਹੜਾ।
ਜੇ ਮਾਰਨਿੰਗ ਟਾਈਮ ਮੈਂ ਜਦੋਂ ਚਾਰ ਕੁ ਵਜੇ ਕੱਲ੍ਹ ਰਾਤੀ ਜਿਹੜਾ ਸੀਗਾ ਉਹਦੇ ਥੋੜ੍ਹਾ ਖੂਨ ਮੈਨੂੰ ਲੱਗਦਾ ਸੀ ਵੀ ਜ਼ਿਆਦਾ ਹੋ ਗਿਆ, ਅਤੇ ਮੈਂ ਇਹਨਾਂ ਨੂੰ ਕਿਹਾ ਵੀ ਖੂਨ ਜ਼ਿਆਦਾ ਆ ਰਿਹਾ, ਅਤੇ ਉਹ ਕਹਿੰਦੇ ਕੋਈ ਨਹੀਂ ਡਾਕਟਰ ਸਾਹਿਬ, ਅਸੀਂ ਸਵੇਰੇ ਬਲੱਡ ਮਤਲਬ ਕੋਸ਼ਿਸ਼ ਕਰਦੇ ਹਾਂ ਦੁਬਾਰਾ ਚੜ੍ਹਾ ਲੈਂਦੇ ਹਾਂ। ਅਤੇ ਸਵੇਰੇ ਚਾਰ ਵਜੇ ਬਲੀਡ ਜ਼ਿਆਦਾ ਸੀ ਅਤੇ ਮੈਂ ਕਿਹਾ ਤੁਸੀਂ ਦੱਸੋ, ਅਤੇ ਉਹ ਕਹਿੰਦੇ ਕੋਈ ਨਹੀਂ ਜੀ, ਅਸੀਂ ਕੋਸ਼ਿਸ਼ ਕਰ ਲੈਂਦੇ ਹਾਂ, amritsar ਲੈ ਜਾਂਦੇ। ਮੈਂ ਚਲੋ ਲੈ ਜਾਓ। ਅੱਜ ਇਹ amritsar ਲੈ ਗਏ ਨੇ ਸਵੇਰੇ ਚਾਰ ਵਜੇ। ਉੱਥੇ ਇਹਨਾਂ ਨੂੰ ਬਲੱਡ ਵੀ ਦਿੱਤਾ ਗਿਆ ਵਾ, ਕਿਉਂਕਿ ਬੱਚਾ ਬਹੁਤ ਕਮਜ਼ੋਰ ਸੀਗਾ, ਸੋਲਾਂ ਸਤਾਰਾਂ ਸੌ ਗ੍ਰਾਮ ਸੀਗਾ ਔਰ ਸ- ਅਠਮਾਇਆ ਸੀਗਾ ਔਰ ਜੁੜਵਾਂ ਬੱਚੇ ਸੀ, ਇੱਕ ਜਿਹੜਾ ਡੈਥ ਹੋ ਚੁੱਕੀ ਸੀ ਅਤੇ ਅੰਦਰੋਂ ਬਹੁਤ ਕਮਜ਼ੋਰ ਸੀ। ਇਹਦਾ ਸੀ ਟੀ ਸਕੈਨ ਹੋਇਆ ਵਾ ਛਾਤੀ ਦਾ ਅਤੇ ਉਹਦੇ 'ਚ ਵੀ ਨਮੋਨੀਆ ਸੀਗਾ ਬੱਚੇ ਨੂੰ। ਸੋ ਬੱਚਾ ਬਹੁਤ ਜ਼ਿਆਦਾ ਤੰਗ ਸੀਗਾ ਅਤੇ ਉੱਥੇ ਡਾਕਟਰਾਂ ਨੇ ਕਾਫੀ ਕੋਸ਼ਿਸ਼ ਕੀਤੀ ਆ ਅਤੇ ਉਹਨਾਂ ਨੇ ਬਲੱਡ ਬਲੁੱਡ ਵੀ ਚਾੜ੍ਹਿਆ ਇਹਨੂੰ ਬੱਚੇ ਨੂੰ, ਸੈੱਲ ਵੀ ਘੱਟ ਸੀਗੇ ਅਤੇ ਪਰ ਬੱਚੇ ਦੀ ਡੈਥ ਹੋ ਗਈ ਆ। ਜਦੋਂ ਕਿ ਅਸੀਂ ਸਤਾਰਾਂ ਤਰੀਕ ਨੂੰ ਇਹਨਾਂ ਨੂੰ ਕਹਿ ਦਿੱਤਾ ਸੀ ਵੀ ਤੁਸੀਂ ਜੋ ਵੀ ਇੱਥੇ ਇਲਾਜ ਕਰਾਉਣਾ ਆਪਣੇ ਰਿਸਕ 'ਤੇ ਕਰਾਉਣਾ ਵਾ, ਅਸੀਂ ਇਲਾਜ ਨਹੀਂ ਕਰਨਾ ਹੈਗਾ, ਸਾਡੇ ਕੋਲ ਸਾਰਾ ਕੁਝ ਲਿਖਿਆ ਹੈਗਾ।
ਉਹਨਾਂ ਵੱਲੋਂ ਕਿਹਾ ਗਿਆ ਵੀ ਸਾਈਨ ਜਿਹੜੇ ਝੂਠੇ ਆ, ਜਿਹੜੇ ਜਿਹੜੇ ਸਾਈਨ ਕੀਤੇ ਗਏ ਝੂਠੇ ਆ,
ਇਹੋ ਗੱਲ ਉਹਨਾਂ ਵੱਲੋਂ ਕਹੀ ਜਾ ਰਹੀ ਹੈ।
ਸਰ ਸਰ ਮੇਰੀ ਗੱਲ ਸੁਣੋ, ਜਿਹੜੀ ਲੇਡੀ ਇੱਥੇ ਬਹਿ ਕੇ ਇੰਨਾ ਤਮਾਸ਼ਾ ਕਰ ਸਕਦੀ, ਉਹਨੂੰ ਉਹਨੂੰ ਲੱਗਦਾ ਤੁਹਾਨੂੰ ਵੀ ਉਹ ਇੱਦਾਂ ਸਾਈਨ ਕਰ ਦੂਗੀ?
ਨਾ ਸਾਨੂੰ ਦੱਸਿਆ ਗਿਆ ਕੁਛ ਵੀ ਇੱਦਾਂ ਦਾ।
ਜਿਹੜਾ ਬੰਦਾ ਇੱਥੇ ਸਾਰਾ ਦਿਨ ਬੈਠ ਕੇ ਇੰਨਾ ਕਰ ਸਕਦਾ, ਇੰਨੇ ਨਾਅਰੇ ਲਾ ਸਕਦਾ, ਤੁਹਾਨੂੰ ਲੱਗਦਾ ਕੋਈ ਇੱਦਾਂ ਸਾਈਨ ਕਰ ਦੂ? ਪੰਜਾਬੀ 'ਚ ਸਾਈਨ ਆ, ਕੋਈ ਅੰਗਰੇਜ਼ੀ ਥੋੜ੍ਹਾ ਕਰਾਏ ਆ, ਪੰਜਾਬੀ 'ਚ ਲਿਖਿਆ ਗਿਆ ਵਾ।
ਡਾਕਟਰ ਸਾਹਿਬ, ਬੱਚਾ ਫਿਰ ਆਪਣੀ ਮਰਜ਼ੀ ਨਾਲ amritsar ਲੈ ਕੇ ਜਾਂ ਤੁਹਾਡੇ ਦੁਆਰਾ ਰੈਫਰ ਕੀਤਾ ਗਿਆ?
ਸਰ, ਉਹ ਅਸੀਂ ਵੀ ਉਹਨਾਂ ਨੂੰ ਕਿਹਾ ਵੀ ਜੇ ਤੁਸੀਂ ਤੁਹਾਡਾ ਬੱਚਾ ਸੀਰੀਅਸ ਜੇ ਤੁਸੀਂ ਕੋਸ਼ਿਸ਼ ਕਰਨੀ ਕਰ ਲਓ, ਜੇ ਤੁਸੀਂ ਕਹਿੰਦੇ ਰਿਸਕ ਲੈ ਕੇ ਇੱਥੇ ਕਰਾਉਣਾ, ਅਸੀਂ ਵੀ ਚਲੋ ਕੋਸ਼ਿਸ਼ ਹੋਰ ਕਰਕੇ ਦੇਖ ਲੈਂਦੇ ਹਾਂ। ਉਹ ਕਹਿੰਦੇ ਚਲੋ ਅਸੀਂ ਆਖਰੀ ਵਾਰ ਕੋਸ਼ਿਸ਼ ਕਰਕੇ ਵੇਖ ਲੈਂਦੇ ਹਾਂ, ਸਾਡਾ ਬੱਚਾ ਪਹਿਲਾਂ ਵੀ ਐਕਸਪਾਇਰ ਹੋ ਚੁੱਕਾ ਵਾ, ਸਾਡੇ ਹੱਥ ਕੁਛ ਨਹੀਂ ਆਇਆ। ਤੇ ਮੈਂ ਚਲੋ ਕੋਸ਼ਿਸ਼ ਕਰ ਲਓ। ਜਿੱਥੋਂ ਤੱਕ ਸਾਈਨਾਂ ਦੀ ਗੱਲ ਆ, ਪੰਜਾਬੀ 'ਚ ਲਿਖਿਆ ਹੋਇਆ ਵਾ ਵੀ ਮੈਂ ਮੈਨੂੰ ਡਾਕਟਰ ਸਾਹਿਬ ਨੇ ਕਿਹਾ ਵਾ ਕਿ ਇਹਨੂੰ ਬੱਚੇ ਨੂੰ amritsar ਲੈ ਜਾਓ, ਅਸੀਂ ਆਪਣੇ ਰਿਸਕ 'ਤੇ ਕਰਾ ਰਹੇ ਹਾਂ। ਕੋਈ ਹਰ ਬੰਦੇ ਨੂੰ ਪੰਜਾਬੀ ਆਉਂਦੀ ਆ, ਕਿਹਨੂੰ ਨਹੀਂ ਆਉਂਦੀ ਹੈਗੀ? ਪੰਜਾਬੀ 'ਚ ਹੀ ਉਹਨੇ ਸਾਈਨ ਕੀਤੇ ਆ। ਕੋਈ ਇੱਦਾਂ ਦਾ ਤਾਂ ਹੈ ਨਹੀਂ ਆ ਵੀ ਬਾਅਦ 'ਚੋਂ ਲਿਖ ਲਿਆ ਜਾਂ ਸਾਈਨ ਕੀਤੇ ਆ, ਉਹ ਐਡੀ ਸਿੱਧੀ ਤਾਂ ਹੈ ਨਹੀਂ ਬੀਬੀ। ਆਫਟਰ ਆਲ ਸ਼ਹਿਰ ਦੇ ਰਹਿਣ ਵਾਲੇ ਨੇ, ਕੰਮ ਕਰਦੇ ਕਿਤੇ ਜਾ ਕੇ। ਉਹ ਆਪਣੇ ਉਹਦਾ ਓਨਰ ਵੀ ਆਇਆ ਕੱਲ੍ਹ, ਜਿੱਥੇ ਕੰਮ ਕਰਦੀ ਹੈ ਉਹਨਾਂ ਨੂੰ ਪੁੱਛੋ ਤੁਹਾਡਾ ਓਨਰ ਨਹੀਂ ਆਇਆ ਰਾਤੀ? ਉਹਨੇ ਵੀ ਕਿਹਾ ਵਾ ਕਿ ਕੋਈ ਨਹੀਂ ਡਾਕਟਰ ਸਾਹਿਬ, ਤੁਸੀਂ ਕੋਸ਼ਿਸ਼ ਕਰੋ, ਬਾਕੀ ਤਾਂ ਜੋ ਹੋਣਾ ਵਾ ਰੱਬ ਨੇ ਕਰਨਾ ਹੈਗਾ। ਸੋ ਸਾਡਾ ਇਹਦੇ 'ਚ ਕੋਈ ਨਹੀਂ ਹੈਗਾ। ਸਤਾਰਾਂ ਸੌ ਗ੍ਰਾਮ ਦਾ ਬੱਚਾ, ਅੱਠ ਮਾਹਿਆ ਬੱਚਾ, ਜੁੜਵਾਂ ਬੱਚਾ, ਔਰ ਇੱਥੋਂ ਇੱਕ ਬੱਚਾ ਇਹਨਾਂ ਦਾ ਉੱਥੇ ਪਹਿਲਾਂ ਐਕਸਪਾਇਰ ਹੋ ਚੁੱਕਾ, ਸਾਡੇ ਕੋਲ ਇੱਕ ਵਾਰੀ ਠੀਕ ਹੋ ਕੇ ਵੀ ਜਾ ਚੁੱਕਾ ਇੱਥੋਂ ਬੱਚਾ। ਹੁਣ ਇਹਨਾਂ ਕੋਲ ਸੰਭਾਲ ਨਹੀਂ ਹੋਈ ਜਾਂ ਉਹਨੂੰ ਕਿਉਂਕਿ ਪਹਿਲਾਂ ਵੀ ਮਰ ਗਿਆ, ਹੋ ਸਕਦਾ ਉਹਨੂੰ ਸਰ ਆਪਣੇ ਅੰਦਰੂਨੀ ਜਿਹੜੇ ਉਹਦੇ ਅੰਗ ਪ੍ਰੋਪਰ ਨਹੀਂ ਬਣੇ ਹੈਗੇ, ਜਿਹਦੇ ਕਰਕੇ ਬੱਚਾ ਨਹੀਂ ਚੱਲ ਸਕਿਆ ਹੈਗਾ।
ਹੁਣ ਜਿਹੜਾ ਵਿਵਾਦ ਤੇ ਹੋ ਰਿਹਾ, ਇਹ ਕੀ ਤੁਸੀਂ ਸੈਟੀਸਫਾਈ ਕਰ ਪਾਓਗੇ ਇਹਨਾਂ ਨੂੰ?
ਮੈਂ ਤਾਂ ਇਹੀ ਕਹਿ ਰਿਹਾ ਕਿ ਅਸੀਂ ਤਾਂ ਇਲਾਜ ਕੀਤਾ ਜੀ, ਇਹਨਾਂ ਨੂੰ ਹਰ ਚੀਜ਼ ਦੱਸ ਦੱਸ ਕੇ ਡੇਲੀ ਇਹਨਾਂ ਦੇ ਸਾਈਨ ਕਰਾਏ ਆ ਵੀ ਤੁਹਾਡਾ ਬੱਚਾ ਸੀਰੀਅਸ ਹੈਗਾ ਵਾ। ਸਾਡੇ ਕੋਲ ਰੋਜ਼ ਦੇ ਸਾਈਨ ਹੈਗੇ ਆ।
ਉਹਨਾਂ ਦਾ ਕਹਿਣਾ ਕਿ ਪੈਸੇ ਵੀ ਬਟੋਰ ਲਏ ਗਏ, ਸਾਨੂੰ ਦੱਸਿਆ ਨਹੀਂ ਗਿਆ।
ਉਹਨਾਂ ਉਹ ਵੇਖੋ, ਉਹਨਾਂ ਦੇ ਚੌਦਾਂ ਤਰੀਕ ਸਾਡੇ ਕੋਲ ਦੋ ਹਫ਼ਤੇ ਰਿਹਾ ਬੱਚਾ, ਅੱਠ ਤਰੀਕ ਨੂੰ ਆਇਆ ਔਰ ਬਾਈ ਤਰੀਕ ਨੂੰ ਇਹ ਸਵੇਰੇ ਗਿਆ ਵਾ। ਇਸ ਦੌਰਾਨ ਅਸੀਂ ਆਈ ਸੀ ਯੂ 'ਚ ਸਾਡਾ ਜਿੰਨੇ ਪੈਸੇ ਬਣਦੇ ਸੀ ਉਹਦਾ ਪੰਜਾਹ ਪਰਸੈਂਟ ਵੀ ਨਹੀਂ ਲਿਆ ਹੈਗਾ। ਸਿਰਫ ਅਸੀਂ ਤੇ ਇੱਕ ਇਨਸਾਨੀਅਤ ਦੇ ਨਾਤੇ ਜਿਹੜੀ ਆ, ਕਿਉਂਕਿ ਗਰੀਬ ਬੰਦੇ ਸੀਗੇ, ਤੇ ਚਲੋ ਮੈਂ ਕਿਹਾ ਵੀ ਇਹਨਾਂ ਦਾ ਬੱਚਾ ਪਹਿਲਾਂ ਵੀ ਮਰ ਗਿਆ ਤੇ ਕੋਈ ਗੱਲ ਨਹੀਂ, ਸਾਡਾ ਕੀ ਆ, ਕੋਸ਼ਿਸ਼ ਕਰਨੀ ਆ। ਅਸੀਂ ਨੋਮੀਨਲ ਚਾਰਜਸ 'ਤੇ ਉਹਨਾਂ ਦਾ ਕੰਮ ਕੀਤਾ ਹੈਗਾ, ਸਭ ਤੋਂ ਘੱਟ ਚਾਰਜਸ 'ਤੇ। ਬਲੀਵ ਕਰੋ ਵੀ ਚੌਦਾਂ ਦਿਨ ਆਈ ਸੀ ਯੂ 'ਚ ਬੱਚਾ ਰਿਹਾ ਤੇ ਉਹਦੇ ਕੋਲ ਵੀਹ ਬਾਈ ਹਜ਼ਾਰ ਰੁਪਇਆ ਲਿਆ ਹੋਇਆ, ਜਦੋਂ ਕਿ ਮੈਨੂੰ ਲੱਗਦਾ ਕਿ ਆਈ ਸੀ ਯੂ 'ਚ ਲੋਕੀ ਦੂਜੇ ਦਿਨ 'ਚ ਹੀ ਬਾਈ ਹਜ਼ਾਰ ਲੈ ਲੈਂਦੇ ਆ। ਆਪਾਂ ਨੂੰ ਡੇਲੀ ਪਤਾ, ਤੁਸੀਂ ਤੁਹਾਨੂੰ ਰੋਜ਼ ਦਾ ਪਤਾ ਵੀ ਆਈ ਸੀ ਯੂ ਚਾਰਜਸ ਕਿੰਨੇ ਹੁੰਦੇ ਹੈਗੇ ਆ। ਅਸੀਂ ਉਹਨੂੰ ਆਈ ਸੀ ਯੂ 'ਚ ਰੱਖ ਕੇ ਵੀ ਉਹਦੇ ਨਾਰਮਲ ਬੈੱਡ ਬੈੱਡ ਚਾਰਜਸ ਲਿੱਤੇ ਆ, ਸਿਰਫ ਇਸ ਕਰਕੇ ਵੀ ਚਲੋ ਗਰੀਬ ਹੈਗੇ ਆ, ਮੇਰੇ ਕੋਲ ਪਹਿਲਾਂ ਵੀ ਬੱਚਾ ਇਹ ਆਇਆ ਵਾ ਤੇ ਚਲੋ ਇਹਨਾਂ ਦਾ ਸਾਡੀ ਕੋਸ਼ਿਸ਼ ਨਾਲ ਜੇ ਬੱਚਾ ਬਚ ਜੇ ਤਾਂ ਬਹੁਤ।
ਉਹ ਹੁਣ ਧਰਨਾ ਲਾ ਕੇ ਬਹਿ ਗਏ ਆ। ਉਹਨਾਂ ਦਾ ਕਹਿਣਾ ਕਿ ਜਿੰਨੀ ਦੇਰ ਡਾਕਟਰ ਸਾਹਿਬ ਨਹੀਂ ਆਉਂਦੇ, ਉਨੀ ਦੇਰ ਆਪਾਂ ਇੱਥੇ ਬੈਠੇ ਆ।
ਵੇਖੋ ਇਹ ਵੇਖੋ, ਉਹ ਉਹ ਉਹਨਾਂ ਦਾ ਮਸਲਾ ਕੋਈ ਹੋਰ ਹੈਗਾ।
ਕਿੱਦਾਂ ਉਠਾਓਗੇ?
ਮਸਲਾ ਇਹ ਹੈਗਾ ਵਾ ਵੀ ਉਹ ਉਹ ਚਾਹੁੰਦੇ ਆ ਹਰ ਹਸਪਤਾਲ ਨੂੰ ਬਲੈਕਮੇਲ ਕਰਨਾ ਵੀ ਸਾਨੂੰ ਸਾਡਾ ਜੋ ਖਰਚਾ ਹੋਇਆ ਵਾ ਹਸਪਤਾਲ ਭਰੇ।
ਹਸਪਤਾਲ ਇਸ ਕਰਕੇ ਥੋੜਾ ਬੈਠੇ ਸਰ,
ਇੱਦਾਂ ਦੀ ਗੱਲ ਨਹੀਂ ਉਹ ਕਰਦੇ ਕਿ ਸਾਡਾ ਖਰਚਾ ਭਰੇ, ਸ- ਸਿਰਫ ਉਹਨਾਂ ਦਾ ਕਹਿਣਾ ਕਿ ਸਾਨੂੰ ਇੱਕ ਵਾਰੀ ਡਾਕਟਰ ਸਾਹਮਣੇ ਆ ਕੇ ਸੈਟੀਸਫਾਈ ਕਰੇ।
ਅਸੀਂ ਅਸੀਂ ਉਹ ਵੀ ਕਰਾਂਗੇ, ਲੇਕਿਨ ਜਦੋਂ ਅਸੀਂ ਡੇਲੀ ਸਾਈਨ ਕਰਾਉਂਦੇ ਪਏ ਆ, ਡੇਲੀ ਦੱਸਦੇ ਪਏ ਆ, ਹਰ ਗੱਲ ਦਾ ਉਹਨੂੰ ਇਸ ਲੇਡੀ ਨੂੰ ਪਤਾ ਵਾ। ਦਾਦੀ ਮੇਨ ਹੈਗੀ ਆ, ਉਹੋ ਹੀ ਰਹਿੰਦੀ ਸੀ, ਮੁੰਡਾ ਤਾਂ ਕੋਈ ਰਹਿੰਦਾ ਹੀ ਨਹੀਂ ਇੱਥੇ। ਔਰ ਦਾਦੀ ਨੂੰ ਹਰ ਚੀਜ਼ ਦਾ ਦੱਸ ਕੇ, ਹਰ ਚੀਜ਼ ਡੇਲੀ ਸਾਈਨ ਕਰਾ ਕੇ ਅਸੀਂ ਇਲਾਜ ਕਰਾਇਆ ਉਹਨੂੰ। ਜਾਂ ਤੇ ਤਾਂ ਹੋਏ ਨਾ ਵੀ ਅਸੀਂ ਦੱਸਿਆ ਹੀ ਕੱਖ ਨਹੀਂ। ਸਾਡੇ ਕੋਲ ਫਾਈਲ ਹੈਗੀ ਆ, ਅਸੀਂ ਤੁਹਾਨੂੰ ਕਾਪੀ ਦੇ ਸਕਦੇ ਹਾਂ ਵੀ ਆਪ ਕੋਲ ਡੇਲੀ ਸਾਈਨ ਹੋਏ ਆ ਵੀ ਇਹ ਬੱਚਾ ਸੀਰੀਅਸ ਹੈਗਾ ਜੇ, ਤੁਹਾਡਾ ਬੱਚਾ ਸੀਰੀਅਸ ਹੈਗਾ ਜੀ, ਅੱਜ ਆਹ ਹੋਇਆ ਜੀ, ਅੱਜ ਆਹ ਹੋਇਆ ਜੀ, ਅੱਜ ਆਹ ਹੋਇਆ ਜੀ।
ਠੀਕ ਆ।
ਹਰ ਚੀਜ਼ ਡੇਲੀ ਸਾਈਨ ਕਰਾ ਕੇ ਅਸੀਂ ਕੀਤੀ ਗਈ। ਔਰ ਸਤਾਰਾਂ ਤਰੀਕ ਨੂੰ ਅਸੀਂ ਇੱਥੋਂ ਤੱਕ ਕਹਿ ਦਿੱਤਾ ਵੀ ਤੁਸੀਂ amritsar ਲੈ ਜਾਓ, ਮੈਂ ਇਲਾਜ ਤਾਂ ਕਰਨਾ ਜੇ ਤੁਸੀਂ ਆਪਣੇ ਰਿਸਕ ਤੇ ਕਰਾਉਣਾ, ਮੈਂ ਨਹੀਂ ਜੇ ਕਰਨਾ ਹੈਗਾ। ਉਹਦੇ ਵੀ ਸਾਈਨ ਹੈਗੇ। ਹੁਣ ਜੇ ਸਾਰੇ ਸਾਈਨ ਵੀ ਉਹ ਕਹੇ ਵੀ ਮੇਰੇ ਨਹੀਂ ਹੈਗੇ ਤੇ ਮੈਨੂੰ ਪੰਜਾਬੀ ਵੀ ਨਹੀਂ ਆਉਂਦੀ, ਤੇ ਪੰਜਾਬ 'ਚ ਪੰਜਾਬੀ ਕਿਹਨੂੰ ਨਹੀਂ ਆਉਂਦੀ ਹੈਗੀ?
ਕੰਪਲੇਂਟ ਆਈ ਹੈ ਵੀ ਇੱਥੇ ਕੋਈ ਝਗੜਾ ਹੋ ਰਿਹਾ ਹਸਪੀਟਲ, ਨੰਦਾ ਹਸਪੀਟਲ, ਤੇ ਅਸੀਂ ਇੱਥੇ ਮੌਕੇ ਤੇ ਆਏ ਆ, ਪਰਿਵਾਰ ਵਾਲਿਆਂ ਨਾਲ ਗੱਲ ਕੀਤੀ ਆ ਤੇ ਡਾਕਟਰਾਂ ਸਾਹਿਬ ਨਾਲ ਤੇ ਅਜੇ ਸਾਡੀ ਗੱਲ ਨਹੀਂ ਹੋਈ।
ਅੱਛਾ।
ਪਰਿਵਾਰ ਵਾਲਿਆਂ ਨੂੰ ਇਹ ਗੱਲ ਕਹੀ ਹੈ ਵੀ ਸਾਨੂੰ ਰਿਟਨ ਕੰਪਲੇਂਟ ਦਿਓ, ਅਸੀਂ ਬੋਰਡ ਬਿਠਾ ਕੇ ਇਹਦਾ ਬੱਚੇ ਦਾ ਪੋਸਟਮਾਰਟਮ ਕਰਾ ਲੈਂਦੇ ਹਾਂ, ਜੋ ਲੀਗਲੀ ਪ੍ਰੋਸੈਸ ਹੋਏਗਾ ਉਹ ਅਸੀਂ ਕਰਾਂਗੇ।
ਅੱਛਾ।
ਪਰ ਪਰਿਵਾਰ ਮੈਂਬਰ ਅਜੇ ਸਾਨੂੰ ਕੰਪਲੇਂਟ ਨਹੀਂ ਕੋਈ ਰਿਟਨ ਦਿੱਤੀ ਉਹਨਾਂ ਨੇ ਤੇ ਨਾਅਰੇਬਾਜ਼ੀ ਅਜੇ ਕਰ ਰਹੇ ਆ ਤੇ ਡਾਕਟਰ ਸਾਹਿਬ ਨਾਲ ਵੀ ਗੱਲ ਕਰ ਰਹੇ ਆਪਾਂ।
ਡਾਕਟਰ ਨਾਲ ਸੰਪਰਕ ਹੋਇਆ ਤੁਹਾਡਾ?
ਨਹੀਂ, ਅਜੇ ਨਹੀਂ, ਉਹਦੇ ਨਾਲ ਡਾਕਟਰ ਸਾਹਿਬ ਨਾਲ ਗੱਲ ਨਹੀਂ ਅਜੇ ਹੋਈ।
ਮਤਲਬ ਕਿਸੇ ਪਾਰਟੀ ਨੂੰ ਸੈਟੀਸਫਾਈ ਨਹੀਂ ਅਜੇ ਕਰ ਪਾਏ?
ਨਹੀਂ, ਅਜੇ ਅਹ, ਪਰ ਅਹ, ਡਾਕਟਰ ਸਾਹਿਬ ਨਾਲ ਗੱਲ ਕਰ ਰਹੀ ਆ ਉੱਦਾਂ।
ਅੱਛਾ।
ਹਾਂਜੀ, ਡਾਕਟਰ ਸਾਹਿਬ ਨਾਲ ਗੱਲ ਚੱਲ ਰਹੀ ਹੈ, ਅਹ, ਜਿਹੜੇ ਡਾਕਟਰ ਵਿੱਚ ਹੋਰ ਹੈਗੇ ਆ ਤੇ ਉਹਨਾਂ ਨਾਲ ਗੱਲ ਕਰਕੇ ਤੇ ਪਰਿਵਾਰ ਮੈਂਬਰਾਂ ਨਾਲ ਸਾਡਾ ਫਸਟ ਗੱਲ ਇਹ ਹੈ ਵੀ ਜਿਹੜੇ ਜਿਹੜੇ ਜਿਹਨਾਂ ਦੇ ਕੋਈ ਐਲੀਗੇਸ਼ਨ ਹੈਗਾ, ਉਹਨਾਂ ਨੇ ਕੰਪਲੇਂਟ ਲਾ ਕੇ ਜਿਸ ਤਰ੍ਹਾਂ ਐਜ਼ ਪਰ ਲੀਗਲ ਕਾਰਵਾਈ ਹੁੰਦੀ ਆ, ਉਹ ਅਸੀਂ ਕਰਾਂਗੇ ਜੀ।